ਜੀ, ਜੇਕਰ ਚੌਵੀ ਦੇ ਵਿੱਚ ਆਪਾਂ ਟ੍ਰੈਂਡ ਦੀ ਗੱਲ ਕਰਦੇ ਤਾਂ ਇਸ ਵਾਰ Bandhani print ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਆ ਰਿਹਾ। ਇਸ ਤਰ੍ਹਾਂ ਵਰਕ ਕੀਤਾ ਜਾਂਦਾ ਇਹਨਾਂ ਦੇ ਉੱਪਰ। ਪਲੇਨ ਬਾਟਮ ਤੇ ਲੈ ਕੇ ਵੀ ਤੁਸੀਂ ਵਰਕ ਕਰ ਸਕਦੇ ਹੋ। ਇੱਦਾਂ ਹੈਂਡ ਵਰਕ ਐਮਬ੍ਰੋਇਡਰੀ ਨਾਲ ਇਹਨਾਂ ਨੂੰ ਡਿਜ਼ਾਈਨ ਕੀਤਾ ਜਾਂਦਾ। ਕਲਰ ਇਹਨਾਂ ਵਿੱਚ ਬਹੁਤ ਜ਼ਿਆਦਾ ਆਉਂਦੇ ਨੇ। ਇਹ ਬਰੋਕਟ ਦੇ ਨੇ, ਇਹਨਾਂ ਦੀਆਂ ਸ਼ਰਟਾਂ ਤੁਸੀਂ ਤਿਆਰ ਕਰਵਾ ਸਕਦੇ ਹੋ। ਇਸ ਤਰ੍ਹਾਂ ਬਹੁਤ ਸੋਹਣਾ ਸੂਟ ਰੈਡੀ ਕੀਤਾ, ਜਿਹਦੇ ਕਿ ਬਾਟਮ ਤੇ ਵਰਕ ਕੀਤਾ ਆਪਾਂ ਨੇ। ਇਦਾਂ ਦੇ ਤੁਸੀਂ ਨਵਾਂ ਕਨਸੈਪਟ, ਇਹ ਆਉਣ ਵਾਲੇ ਪਾਰਟੀ ਵੇਅਰ ਸੀਜ਼ਨ ਦੇ ਵਿੱਚ ਇਹ ਬੈਸਟ ਰਹਿਣਗੇ ਫੈਬਰਿਕ ਸਾਰੇ ਹੀ। ਜਿਸ ਤਰ੍ਹਾਂ ਕਿ ਇਹ ਟਿਸ਼ੂ ਹੋ ਗਿਆ, ਗਲਾਸ ਟਿਸ਼ੂ ਹੋ ਗਿਆ, ਇਹ ਫੈਬਰਿਕ ਇਸ ਵਾਰ ਬਹੁਤ ਜ਼ਿਆਦਾ ਸੋਹਣੇ ਸੋਹਣੇ ਆ ਰਹੇ ਨੇ। ਫੁਲਕਾਰੀਆਂ ਵੀ ਬਹੁਤ ਸੋਹਣੀਆਂ ਨਵੇਂ ਟ੍ਰੈਂਡਿੰਗ ਡਿਜ਼ਾਈਨਾਂ ਦੇ ਵਿੱਚ ਆ ਰਹੀਆਂ। ਇਹ ਬਿਲਕੁਲ ਭਰੀਆਂ ਹੋਈਆਂ ਬਾਗ ਦੀ ਤਰ੍ਹਾਂ ਵਰਕ ਕੀਤਾ ਹੋਇਆ, ਬਹੁਤ ਸੋਹਣੀਆਂ ਹੈਵੀ ਹੈਵੀ ਫੁਲਕਾਰੀਆਂ ਨੇ, ਬਿਲਕੁਲ ਨਵਾਂ ਟ੍ਰੈਂਡ ਆ। ਤੇ ਇਹ ਵਾਲੇ ਸੂਟ ਜਿਹੜੇ ਨੇ, ਇਹ ਤੁਸੀਂ ਆਰਡਰ ਤੇ ਤਿਆਰ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਵਾਲੇ ਆਪਣੇ ਕੋਲ ਆਲਰੇਡੀ ਬਣੇ ਹੋਏ ਨੇ ਸਾਰੇ ਹੀ ਸੂਟ, ਤੇ ਇਹਨਾਂ ਨੂੰ ਤੁਸੀਂ ਕੋਈ ਵੀ ਸੂਟ ਲੈ ਸਕਦੇ ਹੋ। ਕਲਰ ਆਪਸ਼ਨ ਇਹਨਾਂ 'ਚ ਬਹੁਤ ਜ਼ਿਆਦਾ ਮਿਲ ਜਾਣਗੇ। ਇਹਨਾਂ ਵਿੱਚੋਂ ਕੋਈ ਵੀ ਸੂਟ ਲੈਣਾ ਹੋਵੇ ਤਾਂ ਸਕਰੀਨਸ਼ਾਟ ਤੁਸੀਂ WhatsApp ਤੇ ਮੈਨੂੰ ਭੇਜ ਕੇ ਸੂਟ ਬੁੱਕ ਕਰ ਸਕਦੇ ਹੋ।